ਨਗਰ ਕਾਰਪੋਰੇਸ਼ਨ ਬਟਾਲਾ ਦੇ ਦਫ਼ਤਰ ਵਿੱਚ ਉਸ ਵੇਲੇ ਅਫੜਾ ਤਫੜੀ ਮਚ ਗਈ, ਜਦੋਂ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਅਚਾਨਕ ਛਾਪੇਮਾਰੀ ਕੀਤੀ ਗਈ। ਇਸ ਛਾਪੇਮਾਰੀ ਦੌਰਾਨ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੇ ਸਿਵਲ ਵਿਭਾਗ ਦੇ ਜੇਈ ਜਤਿੰਦਰ ਕੁਮਾਰ ਉਰਫ ਸ਼ੈਲੀ ਨੂੰ 50,000 ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ। ਇਸ ਮੌਕੇ ਵਿਜੀਲੈਂਸ ਵਿਭਾਗ ਦੇ ਇੰਸਪੈਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਜੇਈ ਜਤਿੰਦਰ ਕੋਲ ਬਟਾਲਾ ਕਾਰਪੋਰੇਸ਼ਨ ਸਮੇਤ ਪਠਾਨਕੋਟ ਕਾਰਪੋਰੇਸ਼ਨ ਦਾ ਵੀ ਚਾਰਜ ਹੈ ਤੇ ਇਹਨਾਂ ਵੱਲੋਂ ਸ਼ਿਕਾਇਤਕਰਤਾ ਹਰਪਾਲ ਸਿੰਘ ਕੋਲੋਂ ਉਸਦੇ ਕੰਮ ਸਰਕਾਰੀ ਜ਼ਮੀਨ ਜੋ ਕਲੋਨੀ ਵਿੱਚ ਆ ਰਹੀ ਸੀ, ਉਸ ਨੂੰ ਬਦਲਣ ਖਾਤਰ 1 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜਿਸ ਵਿੱਚੋਂ 50,000 ਦੀ ਰਿਸ਼ਵਤ ਲੈਂਦੇ ਜੇਈ ਜਤਿੰਦਰ ਕੁਮਾਰ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਹੈ ਅਤੇ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੈਂ ਇੰਸਪੈਕਟਰ ਇੰਦਰਜੀਤ ਸਿੰਘ ਨਾਮ ਮੇਰਾ ਜੀ।
ਸਰ, ਕਿਹੜੇ ਡਿਪਾਰਟਮੈਂਟ ਤੋਂ ਆਏ ਜੀ?
ਇਹ ਆਪਣੇ ਜੇਈ ਪੋਸਟਡ ਨੇ ਇੱਥੇ ਇੰਜੀਨੀਅਰਿੰਗ ਬ੍ਰਾਂਚ ਦੇ ਵਿੱਚ ਤੇ ਇੱਕ ਇਹਨਾਂ ਕੋਲ ਪਠਾਨਕੋਟ ਚਾਰਜ ਹੈ ਜੀ। ਇੱਕ ਪਠਾਨਕੋਟ ਸਾਡੇ ਕੰਪਲੇਂਟੈਂਟ ਸੀਗੇ ਹਰਪਾਲ ਸਿੰਘ, ਇਹ ਉਹਨਾਂ ਕੋਲ ਇੱਕ ਕੰਮ ਦੇ ਬਦਲੇ 'ਚ ਲੱਖ ਰੁਪਇਆ ਮੰਗ ਰਹੇ ਸੀਗੇ ਜੀ। ਤੇ ਕੱਲ ਇਹਨਾਂ ਦੀ ਉੱਥੇ ਡੀਲ ਹੋਈ ਸੀਗੀ ਤੇ ਉਹ 50,000 ਰੁਪਇਆ ਉਹਨਾਂ ਕੋਲ ਅਰੇਂਜ ਹੋ ਪਾਇਆ। ਕਹਿੰਦੇ ਸੀ ਨਹੀਂ, ਲੱਖ ਪੂਰਾ ਕਰਕੇ ਮੈਨੂੰ ਦੇ ਦੇ। ਉਹ ਅੱਜ ਲੱਖ ਰੁਪਇਆ ਕਹਿੰਦੇ ਸੀ ਮੈਨੂੰ ਬਟਾਲੇ ਆਫਿਸ ਆ ਕੇ ਦੇ, ਤੇਰਾ ਮੈਂ ਕੰਮ ਫੇਰ ਕਰਾਂਗਾ। ਉਹ ਲੱਖ ਰੁਪਇਆ ਲੈਂਦੇ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਜੀ। ਹਾਂਜੀ।
ਤੇ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਵਿੱਚ ਤੇ ਹੁਣ ਅੱਗੇ ਆਪਣੇ ਮੁਕੱਦਮਾ ਦਰਜ ਕਰਕੇ ਫਿਰ ਫਰਦਰ ਜੋ ਵੀ
ਕੰਮ ਕੀ ਹੈਗਾ ਸੀ ਸਰ?
ਕੰਮ ਇਹਨਾਂ ਦਾ ਕੋਈ ਪਠਾਨਕੋਟ ਦੇ ਰਿਗਾਰਡਿੰਗ ਹੈਗਾ ਸੀਗਾ ਕਾਰਪੋਰੇਸ਼ਨ ਦੇ ਵਿੱਚ। ਇਹਨਾਂ ਕੋਲ ਡਿਊਲ ਚਾਰਜ ਹੈ, ਇੱਕ ਇੱਥੋਂ ਦਾ ਤੇ ਇੱਕ ਪਠਾਨਕੋਟ ਦਾ ਜੀ।
ਇਹਦਾ ਨਾਂ ਕੀ ਚਾਹੀਦਾ ਜੀ?
ਇਹ ਜਤਿੰਦਰ ਕੁਮਾਰ ਅਲਿਆਸ ਸ਼ੈਲੀ ਕਹਿੰਦੇ ਇਹਨੂੰ, ਕਾਰਪੋਰੇਸ਼ਨ 'ਚ ਲੱਗਾ ਹੋਇਆ। Thank you.
Thank you sir.